ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਦੇ ਵਿੱਚੋਂ ਸਾਧ ਸੰਗਤ ਜੀ 24 ਅਵਤਾਰਾਂ ਦੇ ਵਿੱਚੋਂ ਕਲਕੀ ਅਵਤਾਰ, ਜਿਸ ਦੀ ਵਿਆਖਿਆ ਆਪ ਸਭ ਸੰਗਤ ਸਰਵਣ ਕਰ ਰਹੇ ਹੋ। ਆਓ ਸੰਗਤ ਜੀ ਦੇਖਦੇ ਹਾਂ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਮਿਰਦੰਗ ਢੋਲ ਬਾਂਸੁਰੀ ਸਨਾਏ ਝਾਜ ਬਾਜ ਹੈ। ਮਿਰਦੰਗ, ਢੋਲ ਅਤੇ ਬਾਂਸਰੀ, ਡੱਫ ਅਤੇ ਝਾਜ ਜੋ ਸਾਧ ਸੰਗਤ ਜੀ ਸਾਜ਼ ਹਨ, ਇਹ ਜੰਗੇ ਮੈਦਾਨ ਦੇ ਵਿੱਚ ਜੋ ਕਲਯੁਗ ਦਾ ਅਖੀਰਲਾ ਜੰਗ ਹੋ ਰਿਹਾ ਉਸ ਦੇ ਵਿੱਚ ਵੱਜ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸੁਪਾਵ ਰੋਪ ਕੈ ਬਲੀ ਸਕੋਪ ਆਨ ਗਾਜ ਹੈ। ਬਲਬੀਰ ਪੈਰ ਗੱਡ ਕੇ, ਬਲਬੀਰ ਕਹੀਏ ਸਾਧ ਸੰਗਤ ਜੀ ਜੋ ਬਲ ਦੇ ਨਾਲ ਭਰੇ ਹੋਏ ਯੋਧੇ ਸੂਰਮੇ ਹਨ, ਪੈਰ ਗੱਡ ਕੇ ਕ੍ਰੋਧ ਨਾਲ ਆ ਕੇ ਗੱਜਦੇ ਹਨ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਅੜ ਕੇ ਖਲੋ ਗਏ ਹਨ ਜੋ ਯੋਧੇ ਸੂਰਮੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਬੂਝ ਬੂਝ ਕੈ ਹਠੀ ਅਰੂਜ ਆਨ ਜੂਝ ਹੈ। ਹਠੀਲੇ ਜੋ ਯੋਧੇ ਹਨ ਸੋਚ ਸਮਝ ਕੇ ਯੁੱਧ ਦੇ ਵਿੱਚ ਰੁੱਝ ਕੇ ਜੂਝਦੇ ਹਨ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਬੜੀ ਹੀ ਰੀਝ ਦੇ ਨਾਲ ਉਹ ਜੰਗ ਦੇ ਵਿੱਚ ਜੂਝ ਰਹੇ ਹਨ। ਸਾਧ ਸੰਗਤ ਜੀ ਉਹ ਕੋਈ ਵੀ ਜਲਦਬਾਜ਼ੀ ਜੋ ਹੈ ਨਹੀਂ ਦਿਖਾ ਰਹੇ ਅਤੇ ਨਾ ਹੀ ਕੋਈ ਜਲਦਬਾਜ਼ੀ ਕਰ ਰਹੇ ਹਨ। ਜਿਸ ਤਰ੍ਹਾਂ ਇਹ ਜੋ ਯੋਧੇ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਅੰਧ ਧੁੰਦ ਹੋਏ ਰਹੀ ਦਿਸ਼ਾ ਵਿਸਾ ਨ ਸੂਝ ਹੈ। ਸ਼ਸਤਰਾਂ ਦੇ ਪ੍ਰਹਾਰ ਨਾਲ ਅਤੇ ਘੋੜਿਆਂ ਦੇ ਸੁੰਮਾਂ ਨਾਲ ਉੱਠੀ ਧੂੜ ਨਾਲ ਸਾਧ ਸੰਗਤ ਜੀ ਜਿਸ ਤਰ੍ਹਾਂ ਇਸ ਜੰਗ ਦੇ ਮੈਦਾਨ ਦੇ ਵਿੱਚ ਜੋ ਇੱਕ ਦੂਜੇ ਦੇ ਉੱਪਰ ਸ਼ਸਤਰਾਂ ਦੇ ਨਾਲ ਵਾਰ ਕੀਤੇ ਜਾ ਰਹੇ ਹਨ ਜਾਂ ਘੋੜਿਆਂ ਦੇ ਪੌੜਾਂ ਦੇ ਨਾਲ ਜੋ ਸਾਧ ਸੰਗਤ ਜੀ ਧੂੜ ਉੱਠੀ ਹੋਈ ਹੈ, ਅਸਮਾਨੇ ਚੜ੍ਹੀ ਹੋਈ ਹੈ। ਮਹਾਰਾਜ ਕਹਿੰਦੇ ਹਨ ਕਿ ਹਨੇਰਾ ਪਸਰ ਗਿਆ ਹੈ ਚਾਰੇ ਪਾਸੇ, ਸੂਰਜ ਤਾਂ ਚੜ੍ਹਿਆ ਹੋਇਆ ਹੈ ਪਰ ਜਿਸ ਤਰ੍ਹਾਂ ਧੂੜ ਉੱਠੀ ਹੋਈ ਹੈ ਜੰਗ ਦੇ ਮੈਦਾਨ ਦੇ ਵਿੱਚ, ਸਭ ਪਾਸੇ ਅੰਧਕਾਰ ਹੋ ਗਿਆ ਹੈ, ਹਨੇਰਾ ਹੋਇਆ ਹੈ, ਦਿਸ਼ਾ ਵਿਸ਼ਾ ਕੁਝ ਵੀ ਸੁੱਝਦੇ ਨਹੀਂ ਹਨ। ਇੰਨਾ ਜ਼ਿਆਦਾ ਸਾਧ ਸੰਗਤ ਜੀ ਧੂੜ ਉੱਡਣ ਦੇ ਨਾਲ ਹਨੇਰਾ ਹੋ ਗਿਆ ਹੈ ਚਾਰੇ ਪਾਸੇ, ਪਤਾ ਹੀ ਨਹੀਂ ਲੱਗ ਰਿਹਾ ਕਿ ਕਿਹੜੀ ਦਿਸ਼ਾ ਕਿੱਧਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰੋਖ ਕਾਲ ਕੇਸਰੀ ਸੰਘਾਰ ਸੈਣ ਧਾਏ ਹੈ।
ਦੇਵੀ ਦਾ ਜੋ ਸ਼ੇਰ ਹੈ ਜਾਂ ਨੇਹ ਕਲੰਕ ਰੂਪ ਜੋ ਸ਼ੇਰ ਹੈ ਸਾਧ ਸੰਗਤ ਜੀ, ਨੇਹ ਕਲੰਕ ਰੂਪ ਨੂੰ ਕਲਕੀ ਅਵਤਾਰ ਜੀ ਨੂੰ ਜਿੱਥੇ ਸ਼ੇਰ ਦੱਸਿਆ ਗਿਆ ਹੈ, ਇੱਥੇ ਭੱਜ ਭੱਜ ਕੇ ਵੈਰੀ ਸੈਨਾ ਦਾ ਸੰਘਾਰ ਕਰਦਾ ਫਿਰਦਾ ਹੈ। ਇੰਨੀ ਜ਼ਿਆਦਾ ਧੂੜ ਸਾਧ ਸੰਗਤ ਜੀ ਉੱਠੀ ਹੋਈ ਹੈ ਕਿ ਇਸ ਧੂੜ ਦੇ ਵਿੱਚ ਕਿਸੇ ਨੂੰ ਕੁਝ ਨਹੀਂ ਦਿਖ ਰਿਹਾ ਤੇ ਵੈਰੀਆਂ ਦਾ ਸੰਘਾਰ ਕਰ ਰਿਹਾ ਹੈ ਕਲਕੀ ਅਵਤਾਰ ਜੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਗਸਤ ਸਿੰਧ ਕੀ ਜਿਮ ਪਹੁੰਚਾਏ ਸੈਨ ਜਾਏ ਹੈ। ਅਗਸਤ ਰਿਸ਼ੀ ਦੇ ਸਮੁੰਦਰ ਸੋਖਣ ਵਾਂਗ ਵੈਰੀ ਸੈਨਾ ਨੂੰ ਪਹੁੰਚਾਈ ਜਾ ਰਿਹਾ ਹੈ। ਸਾਧ ਸੰਗਤ ਜੀ, ਅਗਸਤ ਰਿਸ਼ੀ ਦੇ ਸਮੁੰਦਰ ਦੇ ਵਾਂਗ ਜੋ ਕਲਕੀ ਅਵਤਾਰ ਜੀ ਹਨ, ਉਹ ਵੈਰੀ ਦੀ ਸੈਨਾ ਨੂੰ ਪਹੁੰਚਾਈ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੰਘਾਰ ਬਾਹਣੀਸ ਕੋ ਅਨੀਸ ਤੀਰ ਗਾਜ ਹੈ। ਸੈਨਾਪਤੀ ਬਾਹਣੀਸ ਨੂੰ ਮਾਰ ਕੇ ਰਾਜੇ ਦੇ ਨੇੜੇ ਗੱਜਦੇ ਹਨ। ਸਾਧ ਸੰਗਤ ਜੀ, ਜੋ ਸੂਰਵੀਰ ਯੋਧੇ ਹਨ, ਉਹ ਸੈਨਾਪਤੀ ਨੂੰ ਮਾਰ ਕੇ ਰਾਜੇ ਦੇ ਨੇੜੇ ਆਣ ਕੇ ਗੱਜਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਵਿਸੇਖ ਯੁੱਧ ਮੰਡ ਹੈ ਅਸੇਖ ਸ਼ਸਤਰ ਬਾਜ ਹੈ। ਵਿਸ਼ੇਸ਼ ਯੁੱਧ ਮੰਡਿਆ ਹੋਇਆ ਹੈ ਅਤੇ ਬੇਅੰਤ ਸ਼ਸਤਰ ਵੱਜ ਰਹੇ ਹਨ। ਮੰਡਿਆ ਹੋਇਆ ਤੋਂ ਭਾਵ ਸਾਧ ਸੰਗਤ ਜੀ ਸੱਜਿਆ ਹੋਇਆ ਹੈ ਅਤੇ ਜੋ ਵਿਸ਼ੇਸ਼ ਸ਼ਸਤਰ ਹਨ ਉਹ ਵੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਵਈਆ ਛੰਦ ਆਵਤ ਹੀ ਨ੍ਰਿਪ ਕੇ ਦਲ ਤੇ ਹਰ ਬਾਜ ਕਰੀ ਰਥ ਕੋਟਕ ਕੂਟੇ। ਕਲਕੀ ਜੋ ਕਿ ਹਰੀ ਦਾ ਅਵਤਾਰ ਹਨ, ਵਿਸ਼ਨੂੰ ਦਾ ਅਵਤਾਰ ਹਨ, ਉਹਨਾਂ ਨੇ ਆਉਂਦਿਆਂ ਹੀ ਰਾਜੇ ਦੇ ਦਲ ਦੇ ਬਹੁਤ ਸਾਰੇ ਰਥ, ਘੋੜੇ ਅਤੇ ਹਾਥੀ ਕੁੱਟ ਸੁੱਟੇ ਹਨ। ਸਾਧ ਸੰਗਤ ਜੀ, ਹੁਣ ਜੋ ਕਲਕੀ ਅਵਤਾਰ ਜੀ ਹਨ, ਉਹ ਜੋ ਦੈਂਤ ਰਾਜਾ ਹੈ ਉਸਦੇ ਕੋਲ ਆ ਚੁੱਕੇ ਹਨ ਅਤੇ ਉਸਨੇ ਉਸਦੇ ਦਲ ਦੇ ਬਹੁਤ ਸਾਰੇ ਹਾਥੀ, ਰਥ ਤੇ ਘੋੜੇ ਘੋੜਸਵਾਰ ਹਨ, ਉਹਨਾਂ ਨੂੰ ਕੁੱਟ ਦਿੱਤਾ ਹੈ, ਮਾਰ ਦਿੱਤਾ ਹੈ, ਬਹੁਤ ਨੁਕਸਾਨ ਕਰ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਾਜ ਬਰ ਬਾਜ ਫਿਰੈ ਹਿਹਨਾਵਤ ਛੂਟੇ। ਅਤੇ ਕਿਤੇ ਰਾਜਿਆਂ ਦੇ ਸਾਜ਼ ਸਮਾਨ ਡਿੱਗੇ ਪਏ ਹਨ। ਅਸਤਰ ਸ਼ਸਤਰ ਜੋ ਰਾਜਿਆਂ ਦੇ ਹਨ ਸਾਧ ਸੰਗਤ ਜੀ, ਉਹ ਕਿਤੇ ਡਿੱਗੇ ਪਏ ਹਨ ਅਤੇ ਕਿਤੇ ਸੁੰਦਰ ਘੋੜੇ ਖੁੱਲ੍ਹੇ ਫਿਰਦੇ ਹਿਣਕ ਰਹੇ ਹਨ। ਉਹਨਾਂ ਦੇ ਘੋੜ ਸਵਾਰਾਂ ਨੂੰ ਕਲਕੀ ਅਵਤਾਰ ਜੀਆਂ ਨੇ ਮਾਰ ਕੇ ਸੁੱਟ ਦਿੱਤਾ ਹੈ ਅਤੇ ਜੋ ਘੋੜੇ ਹਨ ਉਹ ਖੁੱਲ੍ਹੇ ਆਜ਼ਾਦ ਘੁੰਮ ਰਹੇ ਹਨ, ਹਿਣਕਦੇ ਫਿਰ ਰਹੇ ਹਨ।
ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਤਾਜ ਕਹੂੰ ਗਜ ਰਾਜ ਰਣਨ ਪਟ ਕੇਸਨ ਤੇ ਗਹਿ ਕੇਸਨ ਜੂਟੇ। ਰਣ ਭੂਮੀ ਵਿੱਚ ਕਿਧਰੇ ਤਾਜ ਡਿੱਗੇ ਪਏ ਹਨ, ਕਿਤੇ ਵੱਡੇ ਹਾਥੀ ਡਿੱਗੇ ਪਏ ਹਨ। ਇਸ ਤਰ੍ਹਾਂ ਦਾ ਜੰਗੇ ਮੈਦਾਨ ਦਾ ਮਾਹੌਲ ਹੈ ਤੇ ਕਿਤੇ ਯੋਧੇ ਇੱਕ ਦੂਜੇ ਦੇ ਕੇਸਾਂ ਨੂੰ ਪਕੜ ਕੇ ਰੁੱਝੇ ਹੋਏ ਹਨ। ਹੱਥੋਂ ਪਾਈ ਸਾਧ ਸੰਗਤ ਜੀ ਕਿਤੇ ਯੋਧੇ ਸੂਰਮੇ ਹੋਏ ਹਨ, ਜਿਨ੍ਹਾਂ ਦੇ ਸ਼ਸਤਰ ਅਸਤਰ ਟੁੱਟ ਕੇ ਡਿੱਗ ਗਏ ਹਨ। ਉਹ ਹੱਥਾਂ ਦੇ ਨਾਲ ਹੀ ਹੁਣ ਮਹਾਰਾਜ ਕਹਿੰਦੇ ਹਨ ਕਿ ਜੰਗ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੌਣ ਸਮਾਨ ਬਹੈ ਕਲ ਬਾਨ ਸਭੈ ਅਰ ਬਾਦਲ ਸੇ ਚਲ ਫੂਟੇ। ਕਲਕੀ ਦੇ ਬਾਣ ਪੌਣ ਵਾਂਗ ਵੱਜਦੇ ਹਨ ਅਤੇ ਉਹਨਾਂ ਦੇ ਵੈਰੀ ਦੇ ਦਲ ਨੂੰ ਬੱਦਲ ਵਾਂਗ ਖਿੰਡਾ ਦਿੱਤਾ ਹੈ। ਸਾਧ ਸੰਗਤ ਜੀ, ਜਿਵੇਂ ਤੇਜ਼ ਹਵਾਵਾਂ ਦੇ ਨਾਲ ਬੱਦਲ ਜੋ ਹਨ ਉੱਡ ਜਾਂਦੇ ਹਨ, ਇਸ ਤਰ੍ਹਾਂ ਹੀ ਕਲਕੀ ਦੇ ਬਾਣ ਪੌਣ ਵਾਂਗ ਵੱਜਦੇ ਹਨ, ਹਵਾ ਦੇ ਵਾਂਗ ਵੱਜਦੇ ਹਨ ਅਤੇ ਜੋ ਵੈਰੀ ਹਨ ਖਿੱਲਰ ਖਿੱਲਰ ਕੇ ਬੱਦਲਾਂ ਵਾਂਗ ਡਿੱਗ ਰਹੇ ਹਨ, ਵੱਖੋ ਵੱਖਰੇ ਹੋ ਗਏ ਹਨ। ਧਾਏ ਪਰੇ ਕਰ ਕੋਪ ਬੜੇ ਪਟ ਬਾਨ ਕਮਾਨ ਕਿਰਪਾਨ ਸੰਭਾਰੇ। ਵੱਡੇ ਸੂਰਮੇ ਬਹੁਤ ਕ੍ਰੋਧ ਕਰਕੇ ਵੀਰ ਰਸ ਦੇ ਵਿੱਚ ਭਰ ਕੇ ਸਾਧ ਸੰਗਤ ਜੀ ਪੈ ਗਏ ਹਨ, ਜਿਨ੍ਹਾਂ ਨੇ ਹੱਥ ਵਿੱਚ ਬਾਣ, ਕਮਾਨ, ਕਿਰਪਾਨ ਆਦਿ ਸ਼ਸਤਰ ਸੰਭਾਲੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਟਿਸ ਲੋਹ ਹਥੀ ਪਰਸਾ ਕਰ ਕ੍ਰੋਧ ਚਹੂੰ ਦਿਸ ਚੌਕ ਪ੍ਰਹਾਰੇ। ਪਟਿਸ ਲੋਹੇ ਦੇ ਹਾਥੇ ਵਾਲੀ ਬਰਛੀ, ਕੁਹਾੜੇ ਕ੍ਰੋਧਿਤ ਹੋ ਕੇ ਚੌਹਾਂ ਪਾਸੇ ਸਾਵਧਾਨੀ ਨਾਲ ਮਾਰਦੇ ਹਨ। ਸਾਧ ਸੰਗਤ ਜੀ, ਇੱਥੇ ਯੋਧੇ ਸੂਰਮੇ ਜੋ ਹਨ ਉਹ ਹੱਥ ਦੇ ਨਾਲ ਚਲਾਉਣ ਵਾਲੇ ਸ਼ਸਤਰ ਵਰਤ ਰਹੇ ਹਨ। ਜੰਗੇ ਮੈਦਾਨ ਦੇ ਵਿੱਚ ਉਸ ਸ਼ਸਤਰਾਂ ਦੇ ਨਾਲ ਵਾਰ ਕਰਦੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੁੰਜਰ ਪੁੰਜ ਗਿਰੇ ਰਣ ਮੂਰਧਨ ਸੋਭਤ ਹੈ ਅਤ ਡੀਲ ਡਿਲਾਰੇ। ਹਾਥੀਆਂ ਦੇ ਜੋ ਝੁੰਡ ਅਤੇ ਸਿਰ ਰਣ ਭੂਮੀ ਵਿੱਚ ਡਿੱਗੇ ਪਏ ਹਨ। ਸਾਧ ਸੰਗਤ ਜੀ, ਕਿਤੇ ਹਾਥੀਆਂ ਦੇ ਏਡੇ ਏਡੇ ਸਿਰ ਲੱਥ ਕੇ ਡਿੱਗੇ ਪਏ ਹਨ ਅਤੇ ਕਿਤੇ ਵੱਡੇ ਕੱਦ ਕਾਠ ਵਾਲੇ ਹਾਥੀ ਸੋਭਾ ਪਾ ਰਹੇ ਹਨ। ਇਸ ਤਰ੍ਹਾਂ ਜੰਗੇ ਮੈਦਾਨ ਦੇ ਜੋ ਹਾਲਾਤ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਾਵਣ ਰਾਮ ਸਮੈ ਰਣ ਕੇ ਗਿਰਰਾਜ ਨੋ ਹਨਵੰਤ ਉਖਾਰੇ। ਇੰਜ ਪ੍ਰਤੀਤ ਹੋ ਰਿਹਾ ਹੈ ਸਾਧ ਸੰਗਤ ਜੀ, ਮਾਨੋ ਰਾਵਣ ਤੇ ਰਾਮ ਦੇ ਯੁੱਧ ਵੇਲੇ, ਜਿਸ ਵੇਲੇ ਸਾਧ ਸੰਗਤ ਜੀ ਰਾਵਣ ਦਾ ਤੇ ਰਾਮ ਦਾ ਯੁੱਧ ਹੋਇਆ ਸੀ, ਜਿਸ ਵੇਲੇ ਮਹਾਭਾਰਤ ਦਾ ਯੁੱਧ ਹੋਇਆ ਸੀ ਤੇ ਰਮਾਇਣ ਦਾ ਮਹਾਭਾਰਤ ਹੋਈ ਸੀ, ਇਹੋ ਜਿਹੇ ਯੁੱਧ ਦੇ ਵਾਂਗ ਹਨੂਮਾਨ ਨੇ ਵੱਡੇ ਪਰਬਤ ਨੂੰ ਉਖਾੜਿਆ ਹੋਵੇ, ਇਸ ਤਰ੍ਹਾਂ ਉਸ ਜੰਗ ਦਾ ਮਾਹੌਲ ਹੋ ਚੁੱਕਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਚੌਪਉ ਚਰੀ ਚਤੁਰੰਗ ਚਮੂ ਕਰੁਣਾਲਿਆ ਕੇ ਪਰ ਸਿੰਦਰ ਪੇਲੇ। ਚਤੁਰੰਗਣੀ ਸੈਨਾ, ਚਤੁਰੰਗਣੀ ਸੈਨਾ ਸਾਧ ਸੰਗਤ ਜੀ ਆਪ ਸਭ ਨੂੰ ਪਹਿਲਾਂ ਹੀ ਦੱਸਿਆ ਸੀ, ਜਿਸ ਦੇ ਵਿੱਚ ਚਾਰ ਬਲ ਦੀ ਸੈਨਾ ਹੋਵੇ, ਜਿਸ ਦੇ ਵਿੱਚ ਰਥ, ਹਾਥੀ, ਘੋੜੇ ਅਤੇ ਉਸ ਤੋਂ ਬਾਅਦ ਪੈਦਲ ਸੈਨਾ ਹੋਵੇ, ਜੋ ਪੈਦਲ ਤੁਰ ਕੇ ਸੈਨਾ ਜਾਂਦੀ ਹੈ। ਇਸ ਤਰ੍ਹਾਂ ਚਾਰ ਬਲ ਵਾਲੀ ਸੈਨਾ ਨੂੰ ਚਤੁਰੰਗਣੀ ਸੈਨਾ ਕਿਹਾ ਗਿਆ ਹੈ ਅਤੇ ਬੜੇ ਚਾਅ ਨਾਲ ਚੜ੍ਹੀ ਹੈ। ਕਲਕੀ ਕਰੁਣਾਲਿਆ ਉੱਪਰ ਹਾਥੀ ਚੜ੍ਹਾ ਦਿੱਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਾਏ ਪਰੇ ਕਰ ਕੋਪ ਹਠੀ, ਕਰ ਕਾਟ ਸਭੈ ਪਗ ਦਵੈ ਨਾ ਪਿਛੇਲੇ। ਹਠੀਲੇ ਸੂਰਮੇ ਜੋ ਧਾਰ ਕੇ ਆਏ ਹਨ, ਜੋ ਹੱਠ ਕਰਕੇ ਆਏ ਹਨ, ਉਹ ਕਦੀ ਵੀ ਆਪਣੇ ਪੈਰ ਪਿੱਛੇ ਨਹੀਂ ਕਰਦੇ ਹਨ, ਪਿੱਛੇ ਨਹੀਂ ਹਟਾਉਂਦੇ ਹਨ। ਹੱਥ ਨਾਲ ਸਭ ਕੁਝ ਕੱਟੀ ਜਾਂਦੇ ਹਨ ਅਤੇ ਇੱਕ ਕਦਮ ਵੀ ਪਿੱਛੇ ਨਹੀਂ ਧਰਦੇ। ਇਸ ਤਰ੍ਹਾਂ ਦੇ ਜੋ ਯੋਧੇ ਸੂਰਮੇ ਹਨ ਸਾਧ ਸੰਗਤ ਜੀ, ਜੰਗੇ ਮੈਦਾਨ ਦੇ ਵਿੱਚ ਜ਼ੋਰ ਦਿਖਾ ਰਹੇ ਹਨ। ਕਲਕੀ ਅਵਤਾਰ ਜੀਆਂ ਦਾ ਜੋ ਕਲਯੁਗ ਦਾ ਜੰਗ ਹੋ ਰਿਹਾ, ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਨ ਕਮਾਨ ਕਿਰਪਾਨਨ ਕੇ ਘਨ, ਸ਼ਿਆਮ ਘਨੇ ਤਨ ਅਯੁੱਧ ਝੇਲੇ। ਘਨਸ਼ਿਆਮ ਕਹਿਣ ਤੋਂ ਭਾਵ ਕਿ ਕਲਕੀ ਨੇ ਤਨ ਉੱਤੇ ਬਾਣ, ਕਮਾਨ ਅਤੇ ਕਿਰਪਾਨ ਆਦਿ ਸ਼ਸਤਰ ਝੱਲੇ ਹੋਏ ਹਨ। ਸਾਧ ਸੰਗਤ ਜੀ, ਕਲਕੀ ਅਵਤਾਰ ਜੀ ਸਾਰੇ ਹੀ ਸ਼ਸਤਰਾਂ ਦੇ ਵਾਰ ਝੱਲ ਰਹੇ ਹਨ ਆਪਣੇ ਸਰੀਰ ਦੇ ਉੱਪਰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰੋਣ ਰੰਗੇ ਰਮਣੀਆਂ ਰਮਾਪਤ ਫਾਗਨ ਅੰਤ ਬਸੰਤ ਸਿਖੇਲੇ। ਭਗਵਾਨ ਕਲਕੀ ਰਮਾਪਤ ਲਹੂ ਨਾਲ ਰੰਗੇ ਹੋਏ ਹਨ, ਬਹੁਤ ਸੱਜ ਰਹੇ ਹਨ, ਮਾਨੋ ਫੱਗਣ ਦੇ ਅੰਤ ਵਿੱਚ ਫਾਗ ਖੇਡ ਰਹੇ ਹੋਣ। ਕਹਿਣ ਤੋਂ ਭਾਵ ਕਿ ਹੋਲੀ ਦਾ ਤਿਉਹਾਰ ਦੇ ਵੇਲੇ ਜਿਵੇਂ ਗੁਲਾਲ ਲਗਾਇਆ ਜਾਂਦਾ ਹੈ, ਇਸ ਤਰ੍ਹਾਂ ਉਹ ਲਹੂ ਦੇ ਨਾਲ ਹੋਲੀ ਖੇਡ ਰਹੇ ਹੋਣ, ਇਸ ਤਰ੍ਹਾਂ ਲਹੂ ਦੇ ਨਾਲ ਸਾਧ ਸੰਗਤ ਜੀ ਲੱਥ-ਪੱਥ ਹੋਏ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਮਹਾਰਾਜ ਸੱਚੇ ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ।
ਜਿਸ ਨੇ ਸਾਧ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।